ਚਾਬੀ ਕੱਢ ਸਕਦਾ ਪੁਲਿਸ ਵਾਲਾ ਤੁਹਾਨੂੰ ਰੋਕ ਕੇ?
ਕੋਈ ਚਾਬੀ ਨਹੀਂ ਕੱਢ ਸਕਦਾ। ਪੁਲਿਸ ਵਾਲੇ ਕੋਲ ਕੋਈ ਰਾਈਟ ਨਹੀਂ ਹੈ ਕਿ ਤੁਹਾਡੇ ਨਾਲ ਉਹ ਬਦਤਮੀਜ਼ੀ ਕਰੇ।
ਕੁੱਟਣਾ, ਡੰਡੇ ਮਾਰਨੇ, ਕਿਸੇ ਨੇ ਤੇ ਥੋੜਾ ਜਿਹਾ ਅੱਗੇ ਕਰ ਲਿਆ ਤਾਂ ਉਹਨੂੰ ਉਹਦਾ ਕਾਲਰ ਫੜ ਲੈਣਾ, ਇਹ ਇਹ ਵੀ ਇਹਦੇ ਵਿੱਚ ਨਹੀਂ ਹੈਗੀ?
ਬਿਲਕੁਲ, ਟ੍ਰੈਫਿਕ ਇਨਫੋਰਸਮੈਂਟ ਵਿੱਚ ਆ ਨਹੀਂ ਆਂ- ਆਂਦੀ। ਤੁਸੀਂ ਉਹਨੂੰ ਧੂਣ ਦੀ ਕੋਸ਼ਿਸ਼ ਕਰਦੇ ਜੇ, ਡੰਡੇ ਮਾਰਦੇ ਜੇ, ਉਹਦੇ ਕੁਝ ਸੱਟ ਫੇਟ ਲੱਗ ਗਿਆ, ਕੋਈ ਕ੍ਰਿਮੀਨਲ ਥੋੜੀ ਹੈ। ਤੇ ਆ ਜਿਹੜੇ ਮੈਂ ਟ੍ਰੈਫਿਕ ਕਰਮਚਾਰੀ ਹੈਗੇ ਨੇ, ਉਹਨਾਂ ਨੂੰ ਮੈਂ ਆਹ ਕਹਿਣਾ ਵੀ ਚਾਹੁੰਦਾ, ਇਸ ਤੋਂ ਹਟ ਜਾਓ। ਜੇ ਕੋਈ ਅੱਜ ਜਿਹੜਾ ਤੋਂ ਤੁਹਾਡਾ ਸਰੋਤਾ ਵੀ ਸੁਣਦਾ ਪਿਆ, ਜੇ ਉਹਨੂੰ ਕੋਈ ਲੱਗਦਾ ਕਿ ਉਹਦੇ ਨਾਲ ਵਧੀਕੀ ਹੋਈ ਹੈ, ਤਾਂ ਮੈਨੂੰ ਕੰਟੈਕਟ ਕਰ ਸਕਦਾ। ਮੇਰਾ ਨੰਬਰ ਹਰ ਪਾਸੇ ਹੋਣਾ, ਡਾਕਟਰ ਕਮਲਜੀਤ ਸੋਹੀ ਮੇਰਾ ਨਾਮ ਹੈ।
ਤਾਂ ਤੁਸੀਂ ਪਹਿਲਾਂ ਸਭ ਤੋਂ ਇੱਕ ਬੇਸਿਕ ਜਿਹਾ ਸਵਾਲ ਹੈ, ਕੋਈ ਟੂ ਵੀਲਰ ਤੇ ਜਾ ਰਿਹਾ, ਖਾਸ ਤੌਰ ਤੇ ਮੈਨੂੰ ਲੱਗਦਾ ਕਿ ਕਾਰਾਂ ਵਾਲਿਆਂ ਨੂੰ ਫਿਰ ਵੀ ਥੋੜਾ ਜਿਹਾ ਲੰਘ ਲੁੰਘ ਜਾਂਦੇ ਨੇ, ਟੂ ਵੀਲਰ ਵਾਲੇ ਸਭ ਤੋਂ ਜ਼ਿਆਦਾ ਇਹਨਾਂ ਚੀਜ਼ਾਂ ਦੇ ਨਾਲ ਦੋ ਚਾਰ ਹੁੰਦੇ ਨੇ, ਕਿਉਂਕਿ ਸਿੱਧੇ ਤੌਰ ਤੇ ਚਾਬੀ ਕੱਢ ਸਕਦਾ ਪੁਲਿਸ ਵਾਲਾ ਤੁਹਾਨੂੰ ਰੋਕ ਕੇ?
ਕੋਈ ਚਾਬੀ ਨਹੀਂ ਕੱਢ ਸਕਦਾ ਪੁਲਿਸ ਵਾਲੇ ਨਾ ਪੁਲਿਸ ਵਾਲੇ ਕੋਲ ਕੋਈ ਰਾਈਟ ਨਹੀਂ ਹੈ ਕਿ ਤੁਹਾਡੇ ਨਾਲ ਉਹ ਬਦਤਮੀਜ਼ੀ ਕਰੇ ਜਾਂ ਤੁਹਾਡੇ ਨਾਲ ਜਾਂ ਟ੍ਰੈਫਿਕ।
ਨਹੀਂ, ਆਮ ਤੌਰ ਤੇ ਦੇਖਿਆ ਜਾਂਦਾ ਜਦੋਂ ਪੁਲਿਸ ਵਾਲਾ ਪਹਿਲਾਂ ਚਾਬੀ ਕੱਢ ਲੈਂਦਾ।
ਨਹੀਂ ਕੱਢ ਸਕਦਾ ਉਹ। ਜੇ ਉਹ ਕੱਢੇਗਾ ਤੇ ਉਹਨੂੰ ਹੀ can be ਪ੍ਰੋਸੀਕਿਊਟਡ, ਉਹਨੂੰ ਉਹਨੂੰ ਉਹਦੀ ਰੈਪਰੀਮਾਂਡ ਅਸੀਂ ਕਰ ਸਕਦੇ, ਉਹਦੀ ਕੰਪਲੇਂਟ ਕਰ ਸਕਦੇ ਹਾਂ ਕਿ ਸਾਡੇ ਨਾਲ ਉਹਨੇ ਮਿਸਬਿਹੇਵ ਕੀਤਾ ਹੈ। ਉਹ ਸਰਕਾਰੀ ਮੁਲਾਜ਼ਮ ਹੈ, ਸਰਕਾਰ ਦੀ ਨੌਕਰੀ ਕਰ ਰਿਹਾ, ਉਹ ਕਾਨੂੰਨ ਦੇ ਨਾਲ ਬੱਧਿਆ ਹੋਇਆ ਹੈ। ਜੋ ਕਾਨੂੰਨ 'ਚ ਲਿਖਿਆ ਉਹਨੇ ਉਹ ਕਰਨਾ।
ਕਾਨੂੰਨ ਨਹੀਂ ਕਹਿੰਦਾ ਕਿ ਤੁਸੀਂ ਚਾਬੀ ਕੱਢ ਲਓ।
ਕਾਨੂੰਨ ਨਹੀਂ ਕਹਿੰਦਾ ਕਿ ਤੁਸੀਂ ਜ਼ਬਰਦਸਤੀ ਕਿਸੇ ਦੀ ਵਹੀਕਲ ਨੂੰ ਜਾਂ ਉਹਦੇ ਅੱਗੇ ਆਓ ਜਾਂ ਉਹਦੀ ਚਾਬੀ ਕੱਢੋ ਜਾਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰੋ। ਤੁਹਾਡੇ ਕੋਲ ਉਹਦਾ ਰਜਿਸਟ੍ਰੇਸ਼ਨ ਨੰਬਰ ਉਹਦੇ ਪਿੱਛੇ ਲਿਖਿਆ ਹੁੰਦਾ, ਤੁਸੀਂ ਰਜਿਸਟ੍ਰੇਸ਼ਨ ਨੰਬਰ ਉਹਦਾ ਨੋਟ ਕਰੋ, ਉਹਦੇ ਜੋ ਤੁਸੀਂ ਚਲਾਨ ਕਰਨਾ ਕਰਕੇ ਉਹਦੇ ਘਰ ਭੇਜੋ, ਲੇਕਿਨ ਤੁਸੀਂ ਉਹਦੇ ਨਾਲ ਬਦਤਮੀਜ਼ੀ ਨਹੀਂ ਕਰ ਸਕਦੇ, ਉਹਦੀ ਜ਼ਿੰਦਗੀ ਦੇ ਖਤਰੇ 'ਚ ਨਹੀਂ ਪਾ ਸਕਦੇ, ਉਹਨੂੰ ਖਿੱਚਣ ਦੀ ਖਿੱਚ ਧੂ ਦੀ ਕੋਸ਼ਿਸ਼ ਨਹੀਂ ਕਰ ਸਕਦੇ।
ਨਹੀਂ ਤਾਂ ਆਮ ਤੌਰ ਤੇ ਇਹੀ ਦੇਖਿਆ ਗਿਆ ਨਾ ਕਿ ਪੁਲਿਸ ਵਾਲੇ ਪਹਿਲਾਂ ਮ- ਚਾਬੀ ਕੱਢ ਲੈਂਦੇ ਨੇ, ਭਜਾਉਣ ਦੀ ਕੋਸ਼ਿਸ਼ ਕਰਦਾ, ਬੰਦੇ ਦੇ ਸੱਟ ਲੱਗ ਜਾਂਦੀ।
ਨਹੀਂ, ਉਹ ਕਰ ਨਹੀਂ ਸਕਦੇ ਜੀ। ਉਹ ਜੇ ਕੋਈ ਇਦਾਂ ਦੀ ਫਿਜ਼ੀਕਲ ਅਬਿਊਜ਼ ਕਰਦੇ ਨੇ ਜਾਂ ਫਿਜ਼ੀਕਲੀ ਜਾਂ ਫਿਜ਼ੀਕਲ ਹੁੰਦੇ ਨੇ ਜਾਂ ਕੋਈ ਚਪੇੜ ਕੱਟ ਕੁੱਟ ਮਾਰਦੇ ਨੇ, ਦੇਖਿਆ ਸੀ ਬ- ਬ- ਇਹਦੇ ਚ ਵੇਖਿਆ ਹੈਗਾ, ਤੇ ਉਹ ਬੰਦਾ ਕਾਨੂੰਨੀ ਸਹਾਇਤਾ ਲੈ ਕੇ ਆ ਲੈ- ਸਹਾਇਤਾ ਲੈ ਕੇ ਇਹਨਾਂ ਨੂੰ ਸਬਕ ਸਿਖਾ ਰੈਮੇਡੀ ਹੈਗੀ ਹੈ।
ਹਾਂ। ਅੱਛਾ, ਇਹ ਰੈਮੇਡੀ ਹੈਗੀ ਆ ਜੀ? ਅੱਛਾ।
ਕਿ ਜੇ ਸਰਕਾਰੀ ਕੋਈ ਬੰਦਾ ਵੀ ਤੁਹਾਡੇ ਨਾਲ, ਦੇਖੋ ਆਹ ਤੇ ਕਾਨੂੰਨ 'ਚ ਲਿਖਿਆ ਹੋਇਆ ਨਾ, ਅ, ਮੈਂ ਮੈਂ ਸਟੂਡੈਂਟ ਆਫ ਲਾਅ ਵੀ ਹਾਂ, ਤੇ ਲਿਖਿਆ ਹੋਇਆ ਕਿ ਕੋਈ ਵੀ ਬੰਦਾ ਤੁਹਾਡੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕਰਦਾ, ਚਾਹੇ ਪੁਲਿਸ ਆਫੀਸਰ ਵੀ ਕਿਉਂ ਨਾ ਹੋਵੇ, ਤੇ ਤੁਸੀਂ ਉਹਦੇ ਖਿਲਾਫ ਕੰਪਲੇਂਟ ਕਰ ਸਕਦੇ ਹੋ, ਉਹਦੇ ਖਿਲਾਫ ਤੁਸੀਂ ਈਵਨ ਕੇਸ ਤੱਕ ਰਜਿਸਟਰ ਕਰਾ ਸਕਦੇ ਹੋ।
ਹੂੰ। ਇੱਕ ਜੇ ਇਸ ਤੋਂ ਜੇ ਆਪਾਂ ਹੋਰ ਥੋੜਾ ਜਿਹਾ ਇੱਕ ਸਟੈਪ ਅੱਗੇ ਆਈਏ, ਕ- ਕੁੱਟਣਾ, ਅ, ਡੰਡੇ ਮਾਰਨੇ, ਅ, ਬ- ਜਿਵੇਂ ਕਿਸੇ ਨੇ ਤੇ ਥੋੜਾ ਜਿਹਾ ਅੱਗੇ ਕਰ ਲਿਆ ਤਾਂ ਉਹਨੂੰ ਉਹਦਾ ਕਾਲਰ ਫੜ ਲੈਣਾ, ਇਹ ਇਹ ਵੀ ਇਹਦੇ ਵਿੱਚ ਨਹੀਂ ਹੈਗੀ?
ਬਿਲਕੁਲ, ਟ੍ਰੈਫਿਕ ਇਨਫੋਰਸਮੈਂਟ ਵਿੱਚ ਆ ਨਹੀਂ ਆਂ- ਆਂਦੀ। ਹੁਣ ਮੈਂ ਕਿਹਾ ਕਹਿ ਰਿਹਾ, ਬਿਲਕੁਲ ਹੁੰਦੇ ਆ, ਡੰਡੇ ਵੀ ਮਾਰਦੇ ਨੇ, ਫੜ ਕੇ ਕਾਲਰ ਤੋਂ ਵੀ ਖਿੱਚਦੇ ਨੇ, ਕੋਸ਼ਿਸ਼ ਕਰਦੇ ਨੇ, ਉਹਨਾਂ ਦੀ ਗੱਡੀਆਂ ਦੇ ਅੱਗੇ ਲਮਕ ਵੀ ਜਾਂਦੇ ਨੇ।
ਤੁਸੀਂ ਦੇਖਿਆ ਹੋਊਗਾ, ਬਹੁਤ ਵਾਇਰਲ ਹੁੰਦੀ।
ਕਿਉਂ ਬਈ? ਤੁਹਾਨੂੰ ਜਦੋਂ ਟ੍ਰੈ- ਟ੍ਰੈ-
ਦੋ ਦੋਨੋਂ ਪਾਸੇ ਰਿਸਕ 'ਚ ਪੈ ਰਹੀ ਹੈ ਲਾਈਫ।
ਹਾਂ, ਤੁਸੀਂ
ਔਰ ਹੋਰ ਲੋਕਾਂ ਦੀ ਵੀ ਪੈ ਰਹੀ ਹੈ।
ਐਬਸੋਲੂਟਲੀ, ਤੁਸੀਂ ਖੁਦ ਆਪਣੀ ਜ਼ਿੰਦਗੀ ਤੇ ਖਤਰੇ 'ਚ ਪਾ ਰਹੇ ਹੋ। ਤੁਸੀਂ ਦੇਸ਼ ਦਾ ਸਰਮਾਇਆ ਜੇ, ਤੁਸੀਂ ਇੱਕ ਪੁਲਿਸ ਦਾ ਹਿੱਸਾ ਜੇ, ਤੁਸੀਂ ਆਪਣੀ ਆਪਣੀ ਜ਼ਿੰਦਗੀ ਖਤਰੇ 'ਚ ਕਿਉਂ ਪਾ ਰਹੇ ਜੇ? ਨੰਬਰ ਇੱਕ, ਤੁਹਾਡੇ ਕਰਕੇ ਦੂਜੇ ਬੰਦੇ ਦੀ ਜ਼ਿੰਦਗੀ ਖਤਰੇ 'ਚ ਪੈ ਰਹੀ ਹੈ। ਤੁਸੀਂ ਉਹਨੂੰ ਧੂਣ ਦੀ ਕੋਸ਼ਿਸ਼ ਕਰਦੇ ਜੇ, ਡੰਡੇ ਮਾਰਦੇ ਜੇ, ਉਹਦੇ ਕੁਝ ਸੱਟ ਫੇਟ ਲੱਗ ਗਿਆ, ਵੀ ਕੋਈ ਕ੍ਰਿਮੀਨਲ ਥੋੜੀ ਹੈ। ਉਹਨੇ ਇੱਕ ਟ੍ਰੈਫਿਕ ਨਿਯਮ ਦੀ ਵਾਇਲੇਸ਼ਨ ਕੀਤੀ ਤੇ ਟ੍ਰੈਫਿਕ ਨਿਯਮ ਦੀ ਤੁਸੀਂ ਪਾਲਣਾ ਕਰਨ ਵਾਸਤੇ ਖੜੇ ਜੇ। ਤੁਹਾਡੇ ਕੋਲ ਰੈਮੇਡੀ ਹੈ ਕਿ ਤੁਸੀਂ ਉਹਦਾ ਨੰਬਰ ਨੋਟ ਕਰੋ, ਕੋਰਟ 'ਚ ਜਾ ਕੇ ਚਲਾਨ ਪੇਸ਼ ਕਰੋ, ਅਗਲਾ ਉਹਨੂੰ ਚਲਾਨ ਭੁਗਤਣਾ ਪਏਗਾ।
ਤੁਹਾਨੂੰ ਕਿਉਂ, ਤੁਸੀਂ ਉਹਨੂੰ ਬੰਦੇ ਨੂੰ ਕਿਉਂ ਜ਼ਿੰਦਗੀ ਖਤਰੇ 'ਚ ਪਾਉਂਦੇ ਜੇ? ਤੇ ਆ ਜਿਹੜੇ ਮੈਂ ਟ੍ਰੈਫਿਕ ਕਰਮਚਾਰੀ ਹੈਗੇ ਨੇ, ਉਹਨਾਂ ਨੂੰ ਮੈਂ ਆਹ ਕਹਿਣਾ ਵੀ ਚਾਹੁੰਦਾ, ਇਸ ਤੋਂ ਹਟ ਜਾਓ। ਜੇ ਕੋਈ ਅੱਜ ਜਿਹੜਾ ਤੁਹਾਡਾ ਸਰੋਤਾ ਵੀ ਸੁਣਦਾ ਪਿਆ, ਜੇ ਉਹਨੂੰ ਕੋਈ ਲੱਗਦਾ ਕਿ ਉਹਦੇ ਨਾਲ ਵਧੀਕੀ ਹੋਈ ਹੈ, ਤਾਂ ਮੈਨੂੰ ਕੰਟੈਕਟ ਕਰ ਸਕਦਾ। ਮੇਰਾ ਨੰਬਰ ਹਰ ਪਾਸੇ ਹੋਣਾ, ਡਾਕਟਰ ਕਮਲਜੀਤ ਸੋਹੀ ਮੇਰਾ ਨਾਮ ਹੈ। ਹਰ ਪਾਸੇ ਮੇਰਾ ਨੰਬਰ ਜੇ ਤੁਸੀਂ ਸਰਚ ਮਾਰੋਗੇ ਗੂਗਲ ਤੇ ਨੰਬਰ ਮੇਰਾ ਲੱਭ ਜਾਣਾ।
ਹੂੰ। ਤੁਹਾਨੂੰ ਲੱਗਦਾ ਕਿ ਇਹ ਇਹ ਜਿਹੜਾ ਧੱਕਾ ਹੁੰਦਾ, ਇਹ ਨਹੀਂ ਹੋਣਾ ਚਾਹੀਦਾ ਔਰ ਕ- ਗੈਰ ਕਾਨੂੰਨੀ ਵੀ ਹੈ ਤੇ ਗੈਰ, ਮੈਨੂੰ ਲੱਗਦਾ ਕਿ ਗੈਰ ਅਖਲਾਕੀ ਦੀ ਵੀ ਕੈਟਾਗਰੀ ਚ ਆ।
ਬਿਲਕੁਲ ਨਹੀਂ ਹੋਣਾ ਗਗਨ ਜੀ, we are living in a civilized society, democracy ਚ ਰਹਿ ਰਹੇ ਹਾਂ ਤੇ ਪੁਲਿਸ ਆਫੀਸਰ ਜਿਹੜਾ ਵੀ ਹੈ, ਚਾਹੇ ਟ੍ਰੈਫਿਕ ਵਾਲਾ ਹੈ, he is a government servant. ਉਹ ਤੁਹਾਡੀ ਸਹੂਲੀਅਤ ਵਾਸਤੇ ਲੱਗਿਆ ਹੋਇਆ, ਨਾ ਕਿ ਤੁਹਾਨੂੰ ਇਹ, ਮਾਰਨ ਕੁੱਟਣ ਵਾਸਤੇ ਜਾਂ ਤੁਹਾਨੂੰ ਕੋਈ ਸਜ਼ਾ ਦੇਣ ਵਾਸਤੇ। ਉਹ ਸਜ਼ਾ ਦੇਣ ਵਾਲਾ ਨਹੀਂ ਹੈ। ਉਹ ਸਿਰਫ ਔਰ ਸਿਰਫ ਜੇ ਤੁਸੀਂ ਟ੍ਰੈਫਿਕ ਵਾਇਓਲੇਸ਼ਨ ਕਰਦੇ ਹੋ ਤੇ ਤੁਹਾਨੂੰ ਚਲਾਨ ਪਕੜਾ ਸਕਦਾ ਹੈ, ਤੁਹਾਨੂੰ ਜੁਰਮਾਨਾ ਲਗਾਉਣ ਵਾਸਤੇ ਕੋਰਟ ਨੂੰ ਕਹਿ ਸਕਦਾ ਹੈ। ਇਹ ਜਾਂ ਹੁਣ ਜਾਂ ਅੱਜ ਕੱਲ੍ਹ ਜਿਹੜੇ ਔਨ ਸਪੋਟ ਜੁਰਮਾਨੇ ਹੋ ਜਾਂਦੇ ਨੇ, ਉਹ ਵੀ ਜੁਰਮਾਨੇ ਨੂੰ ਜਾ ਕੇ ਟਰਾਂਸਪੋਰਟ ਡਿਪਾਰਟਮੈਂਟ 'ਚ ਜਾ ਕੇ ਭਰਨੇ ਪੈਂਦੇ ਨੇ। ਇਸ ਕਰਕੇ ਸਾਰੇ ਮੁਲਾਜ਼ਮ ਜਿਹੜੀ ਹੈ ਤੁਹਾਡੀ ਸਹੂਲਤ ਵਾਸਤੇ ਹੈ, ਤੁਹਾਨੂੰ ਬੇਇੱਜ਼ਤ ਕਰਨ ਵਾਸਤੇ ਨਹੀਂ ਹੈ।
ਇੱਕ ਖੱਜਲ ਕਰਨ ਵਾਸਤੇ ਨਹੀਂ ਹੈਗਾ।
ਤੁਹਾਡਾ ਹਿਊਮਨ ਰਾਈਟ ਵਾਇਓਲੇਸ਼ਨ ਕੋਈ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ he can be prosecuted under freedom of speech ਜਾਂ ਤੁਹਾਡੇ ਜਿਹੜਾ ਸਾਡੇ ਗ- ਜਿਹੜਾ ਆਰਟੀਕਲ ਇਕੱਕੀ ਹੈ, ਉਹਦੇ ਅੰਡਰ ਤੁਹਾਨੂੰ ਰਾਈਟ ਮਿਲਿਆ ਹੋਇਆ।